ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਪਿੰਡ ਵੀਰ ਦਾ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ, ਭਾਈ ਰੂਪਾ ਸਹਿਣਾ, ਇਹ ਪਿੰਡ ਨੇੜੇ ਹੀ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਠੀਕ ਹੈ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਗੁਲਾਬ, ਮੋਬਾਈਲ ਨੰਬਰ 9864 51355।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੀ ਉਮਰ ਹੈ ਜੀ?
ਇਹ 8 ਮਹੀਨੇ ਆ ਡਾਕਟਰ ਹਜੇ।
8 ਕੁ ਮਹੀਨੇ ਦੀ ਆ। ਕਿਹੜੇ ਟੀਕੇ ਦੀ ਆ?
ਟੀਕਾ ਨਹੀਂ ਆਪਾਂ ਨੂੰ ਪਤਾ ਯਾਰ, ਐਵੇਂ ਤੈਨੂੰ ਕਹਦੇ ਟੀਕੇ ਦੀ।
ਓਕੇ ਬਾਈ। ਮਾਂ ਦਾ ਦੁੱਧ ਕਿੰਨਾ ਕੁ?
22 ਤੇ ਲੀਟਰ ਦੱਸਿਆ ਸੀ ਉਹਨਾਂ ਨੇ।
ਓਕੇ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਵੱਛੀ ਚੰਗੀ ਆ ਬਾਈ, ਪਲੀ ਵੀ ਆ।
ਝੋਲੀ ਝੋਲੀ ਦਿਖਾ ਦੇ।
ਝੋਲੀ ਬਾਈ ਦੇਖੋ, ਕੱਲਾ ਕੱਲਾ ਥਣ, ਚਾਰ ਹੀ ਥਣ, ਕੋਈ ਫੋਟ ਨਹੀਂ, ਛਾਂਗ ਨਹੀਂ, ਕੱਲਾ ਕੱਲਾ ਗੁਲਾਬੀ ਥਣ। ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਕਰਮ ਵਾਲੀ ਦਾ। ਕੀ ਮੁੱਲ ਆ ਵੀਰੇ ਜਾਇਜ਼ ਜਰਾ?
ਮੁੱਲ ਡਾਕਟਰ 14,000।
ਮਾਨਤਾਨ ਹੋ ਜੂ?
ਮਾਨਤਾਨ ਕਰਦਾ।
ਓਕੇ ਬਾਈ, 14,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੁੱਲ ਜਮਾ ਜਾਇਜ਼ ਆ, ਵੱਛੀ ਚੰਗੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ, ਥਣ ਝੋਲੀ ਚੰਗੀ ਆ ਬਾਈ। ਅੱਗੇ 2 ਨੰਬਰ, ਇਹਦੀ ਕਿੰਨੀ ਉਮਰ ਆ?
ਇਹ 4 ਮਹੀਨਿਆਂ ਦਾ ਬੱਚਾ ਡਾਕਟਰ ਹੈ ਜੀ।
4 ਕੁ ਮਹੀਨਿਆਂ ਦਾ ਬੱਚਾ, ਪ੍ਰਿੰਟ ਪ੍ਰਿੰਟ ਬਹੁਤ ਆ ਨਾ ਬੱਚੇ ਦੇ।
ਪ੍ਰਿੰਟ ਬਹੁਤ ਚੰਗਾ।
ਹਾਂ, ਬਿਊਟੀ ਤੇ ਚਮਕ ਫੁੱਲ ਆ ਬਾਈ। ਤੇ ਕਿੰਨਾ ਕੁ ਰਿਕਾਰਡ ਸੀ ਇਹਦੀ ਮਾਂ ਦਾ?
ਇਹ ਵੀ 23 24 ਲੀਟਰ ਕਹਿੰਦੇ ਸੀ ਯਾਰ। ਇਹ ਤਾਂ ਅਸਲ ਤਾਂ ਸੇਵਾ ਦੇ ਸਿਰ ਤੇ ਆ ਯਾਰ ਦੁੱਧ ਤਾਂ ਹੈਂ, ਅਗਲਾ ਕਹਿ ਤਾਂ ਦਿੰਦਾ ਹੀ ਆ, ਬੱਚਾ ਤੈਨੂੰ ਦੱਸਦਾ ਹੀ ਆ ਉਹ।
ਓਕੇ ਬਾਈ, ਸਹੀ ਆ ਬਾਈ। ਹਾਂ, ਗਾਹਾਂ ਸੇਵਾ ਤੇ ਡਿਪੈਂਡ ਆ। ਹਾਂ ਸਹੀ ਆ। ਕੀ ਮੁੱਲ ਆ ਫਿਰ ਇਹਦਾ ਜਾਇਜ਼ ਦਾ?
ਇਹਦਾ ਡਾਕਟਰ ਹੈਗਾ 9,000।
9,000 ਰੁਪਇਆ, ਮਾਨਤਾਨ ਹੋ
ਝੋਲੀ ਚ ਮਾਨਤਾਨ ਕਰ ਦਾਂਗੇ। ਥਣ ਥੋਂ ਦੇ ਗੁਲਾਬੀ ਥਣ।
ਓਕੇ। ਹਾਂ, ਝੋਲੀ ਨੇੜੇ ਤੋਂ ਚੈੱਕ ਕਰਵਾਨੇ, ਜਮਾਂ ਜਾਇਜ਼ ਮੁੱਲ ਰੱਖਿਆ 9,000 ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਬਿਊਟੀਫੁੱਲ ਆ ਬੱਚੇ ਤੇ। ਅੱਗੇ ਬਈ 3 ਨੰਬਰ, ਜਰਸੀ ਪੰਜਾਬ ਵਾਲੀ, ਕਿਆ ਬਾਤ ਆ ਬਈ।
ਇਹ ਜਰਸੀ ਡਾਕਟਰ ਪੰਜਾਬ ਵਾਲੀ,
ਕਿੰਨੀ ਉਮਰ ਹੈ ਇਹਦੀ?
ਇਹਦੀ 6 ਮਹੀਨਿਆਂ ਦੀ ਹੈ।
6 ਮਹੀਨਿਆਂ ਦੀ ਉਮਰ ਆ। ਬਿਊਟੀ 1 ਨੰਬਰ, ਬੋਦੀ ਚੰਗੀ, ਚਮਕ ਪੂਰੀ, ਉੱਤੋਂ ਪੱਧਰ ਤੇ ਚਾਰ ਹੀ ਥਣ ਹਨਾ, ਚਾਰ ਹੀ ਥਣ ਹੋਣਗੇ।
ਚਾਰ ਹੀ ਥਣ ਡਾਕਟਰ।
ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਹੋਊ, ਬਰੀਡ ਫੁੱਲ, ਫੇਸ ਬੜਾ ਚੰਗਾ ਕਰਮ ਵਾਲੀ।
ਹਾਂ, ਫੇਸ ਦਿਖਾ ਦੇ ਮਾਰ ਕੇ।
ਹਾਂ, ਕੀ ਮੁੱਲ ਇਹਦਾ ਜਾਇਜ਼ ਆ?
ਇਹਦਾ 12,000 ਡਾਕਟਰ।
ਮਾਨਤਾਨ ਹੋ ਜੂ 12,000 ਰੁਪਇਆ, ਜਮਾ ਜਾਇਜ਼ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਹਾਂ, ਮਾਨਤਾਨ ਕਰ।
ਬਿਊਟੀ 1 ਨੰਬਰ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵੱਛੀ ਦੇ ਥਣ ਤੇ ਚਮਕ ਵੱਛੀ ਤੇ ਫੁੱਲ ਆ, ਤੇ ਮੁੱਲ ਵੀ ਜਮਾ ਜਾਇਜ਼ ਹੀ ਰੱਖਿਆ ਬਾਈ ਨੇ, ਮਾਨਤਾਨ ਹੋ ਜਾਊਗਾ। ਅੱਗੇ ਬਾਈ ਲਾਸਟ, ਦੋ ਦੰਦ, ਕਿੰਨੇ ਦਿਨ ਹੋ ਗਏ?
ਇਹ ਡਾਕਟਰ ਦੋਂਦੀ ਆ, ਟੀਕਾ ਇਹਦੇ ਭਰਾ ਦਾ। ਇਹ 24 ਤਰੀਕ ਦਾ ਭਰਾ ਵਾ, 24 ਤੇ 25 2 ਦਿਨ ਭਰਾਏ ਆ।
ਅੱਜ ਕਿੰਨੀ ਹੋ ਗਈ?
ਅੱਜ ਹੋ ਗਈ 6।
6 ਤਰੀਕ ਆਹੀ ਮੰਨ ਕੇ
ਆਪਣੇ ਕੋਲ ਵੀਡੀਓ ਬਣੀ ਵੀ ਆ, ਜੇ ਕਿਸੇ ਦਾ ਸੌਦਾ ਹੋ ਗਿਆ ਆਪਾਂ ਵੀਡੀਓ ਦਿਖਾ ਦਾਂਗੇ ਟੀਕੇ।
10-12 ਕੁ ਦਿਨ ਹੋਇਆ ਟੀਕਾ ਭਰਾਏ ਨੂੰ, 10 ਤੋਂ 12 ਕੁ ਦਿਨ ਮੰਨਿਓ ਬਈ।
ਹਾਂ ਹਾਂ,
ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਦੋ ਦੰਦ ਵੱਛੀ, ਫੁੱਲ ਕੱਦ, ਫੁੱਲ ਬਰੀਡ ਬਾਈ। ਝੋਲੀ 1 ਨੰਬਰ ਆ, ਚਾਰ ਥਣ, ਰੋਕ ਲਈ ਮਾੜੇ ਥਣ ਦਿਖਾ ਦਈਏ ਬਈ। ਲੈ ਵਲ ਬੋਲ ਦੇਖੋ ਝੋਲੀ ਦੇ ਕਿੰਨੇ ਚੰਗੇ ਆ। ਕੀ ਮੁੱਲ ਇਹਦਾ ਜਾਇਜ਼ ਆ?
ਇਹਦਾ ਵੀ ਡਾਕਟਰ 13,000 ਹੀ ਹੈ ਮੁੱਲ।
13,000, ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਾਂਗੇ।
13,000 ਰੁਪਇਆ ਜਮਾ ਜਾਇਜ਼ ਮੁੱਲ ਆ ਬਾਈ, ਮਾਣ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਬਾਈ ਜੇ ਕੋਈ ਸਾਰੀਆਂ ਇਕੱਠੀਆਂ ਲਵੇ, ਵਧੀਆ ਮਾਣ ਤਾਨ ਹੋ ਜਾਊ?
ਹਾਂ, ਉਹੋ ਜਿਹਾ ਕਰ ਦਾਂਗੇ ਡਾਕਟਰ ਜੀ, ਇਕੱਠੀਆਂ ਲੈ ਕੇ ਜਾ।
ਓਕੇ ਬਾਈ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।